ਪੰਜਾਬ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਜਿਸ ਬਿਜਲੀ ਦੇ ਐਲਾਨਨਾਮੇ ਨਾਲ ਬਣੀ, ਉਹੀ ਬਿਜਲੀ ਦਾ ਐਲਾਨਨਾਮਾ ਹੁਣ ਆਮ ਆਦਮੀ ਪਾਰਟੀ ਲਈ ਮੁਸੀਬਤ ਬਣ ਗਿਆ। ਘਰ ਘਰ ਬਿਜਲੀ ਮੁਫਤ ਦੇ ਵਾਅਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੇ ਰਾਹ ਪਈ ਆਮ ਆਦਮੀ ਪਾਰਟੀ ਹੁਣ ਇਸ ਬਿਜਲੀ ਸਬਸਿਡੀ ਤੋਂ ਛੁਟਕਾਰਾ ਚਾਹੁੰਦੀ ਆ ਤੇ ਉਹਦਾ ਰਾਹ ਉਹ ਖੇਤੀ ਮੋਟਰਾਂ 'ਚੋਂ ਦੇਖ ਰਹੀ ਆ, ਕਿਉਂਕਿ ਹਰ ਘਰ ਨੂੰ ਤਿੰਨ ਸੌ ਯੂਨਿਟ ਮਾਫ, ਉਹਨਾਂ ਨੂੰ ਲੱਗਦਾ ਕਿ ਇਹ ਫਾਰਮੂਲਾ ਤਾਂ ਸਾਡਾ ਲਿਆਂਦਾ, ਜੇ ਇਹਦੇ 'ਚ ਕੋਈ ਛੇੜਖਾਨੀ ਕੀਤੀ ਤਾਂ ਲੋਕ ਸਾਡੇ ਉਲਟ ਹੋ ਸਕਦੇ ਆ। ਪਰ ਉਹਨਾਂ ਨੂੰ ਇਹ ਵੀ ਪਤਾ ਕਿ ਅਸੀਂ ਹੁਣ ਇਸ ਸਥਿਤੀ 'ਚ ਵੀ ਨਹੀਂ ਹੈਗੇ ਕਿ ਅਸੀਂ ਖੇਤੀ ਵਾਲੀ ਮੋਟਰਾਂ ਵਾਲੀ ਜਿਹੜੀ ਬਿਜਲੀ ਆ ਉਹਨੂੰ ਮੁਫਤ ਮੁਫਤ ਯੋਜਨਾ ਵਾਲੀ ਨੂੰ, ਸਬਸਿਡੀ ਵਾਲੀ ਨੂੰ, ਉਹਨੂੰ ਬੰਦ ਕਰ ਦਈਏ। ਸੋ ਹੁਣ ਕਹਿੰਦੇ ਰਾਹ ਤਲਾਸ਼ੇ ਜਾ ਰਹੇ ਨੇ, ਕਿਉਂਕਿ ਬਿਜਲੀ ਸਬਸਿਡੀ ਸਰਕਾਰ ਦੇ ਲਈ ਸਭ ਤੋਂ ਵੱਡੀ ਮੁਸੀਬਤ ਬਣ ਗਈ ਆ। ਬਾਈ ਹਜ਼ਾਰ ਕਰੋੜ ਨੂੰ ਇਹ ਸਬਸਿਡੀ ਜਾ ਅੱਪੜੀ ਆ। ਪੰਜਾਬ ਦੇ ਵਿੱਚ ਬਿਜਲੀ ਸਬਸਿਡੀ ਦਾ ਬਿੱਲ ਬਾਈ ਹਜ਼ਾਰ ਕਰੋੜ ਨੂੰ ਜਾ ਚੁੱਕਿਆ। ਇੱਕੀ ਹਜ਼ਾਰ ਨੌ ਸੌ ਨੌ ਕਰੋੜ ਤੇ ਅੱਜ ਦੀ ਤਰੀਕ ਦੇ ਵਿੱਚ ਇਹ ਬਿਜਲੀ ਸਬਸਿਡੀ ਦਾ ਬਿੱਲ ਖੜਾ। ਹੁਣ ਇਹ ਤੋਂ ਛੁਟਕਾਰਾ ਪਾਉਣ ਦਾ ਤਰੀਕਾ ਲੱਭਿਆ। ਕਹਿੰਦੇ ਵੀ ਆਪਾਂ ਐਂ ਕਰੋ ਕਿ ਜਿੰਨੀਆਂ ਆਪਣੀਆਂ ਖੇਤੀ ਵਾਲੀਆਂ ਮੋਟਰਾਂ ਨੇ ਉੱਥੇ ਕਰੋ ਸੋਲਰ ਦਾ ਪ੍ਰਬੰਧ, ਸੂਰਜੀ ਊਰਜਾ ਤੇ ਲਿਆਓ, ਕਰੋ ਸੂਰਜ ਨੂੰ ਨਮਸਕਾਰ, ਦਿਓ ਅਰਘ ਸੂਰਜ ਨੂੰ ਕਿ ਭਾਈ ਸਾਡੀਆਂ ਮੋਟਰਾਂ ਚਲਾ ਤੇ ਪੰਜਾਬ ਸਰਕਾਰ ਦਾ ਬਿਜਲੀ ਸਬਸਿਡੀ ਵਾਲਾ ਬਿੱਲ ਘਟ ਜਾਵੇ ਜਾਂ ਫਿਲਹਾਲ ਰੁਕ ਜਾਵੇ। ਹੁਣ ਇਹ ਉਹ ਦਿਨ ਨੇ ਜਦੋਂ ਝੋਨਾ ਲੱਗ ਕੇ ਹਟਿਆ ਤੇ ਪੰਜਾਬ 'ਚ ਇਸ ਵਾਰ ਮੀਂਹ ਉਵੇਂ ਨਹੀਂ ਪਿਆ ਤੇ ਗਰਮੀ ਕਹਿਰ ਦੀ ਆ। ਸੋ ਬਿਜਲੀ ਦੀ ਖਪਤ ਖੇਤਾਂ 'ਚ ਵੀ ਆ, ਬਿਜਲੀ ਦੀ ਖਪਤ ਘਰਾਂ 'ਚ ਵੀ ਆ। ਇਹ ਵੱਖਰੀ ਗੱਲ ਆ ਕਿ ਮਤਲਬ ਬਾਰਾਂ ਬਾਰਾਂ ਘੰਟੇ ਮੋਟਰਾਂ ਨੂੰ ਬਿਜਲੀ ਦੇਣ ਦੇ ਦਾਅਵੇ ਕਰਨ ਦੇ ਵੀ ਹਵਾ ਹੋ ਰਹੇ ਨੇ ਤੇ ਚੌਵੀ ਘੰਟੇ ਵਾਲੀ ਬਿਜਲੀ ਵੀ ਘਰਾਂ ਦੇ ਵਿੱਚ ਵੀ ਅਜੇ ਪੂਰਤੀ ਪੂਰੀ ਨਹੀਂ ਆ, ਪਰ ਸਬਸਿਡੀ ਵਾਲਾ ਮਸਲਾ ਵੱਡਾ ਬਣਦਾ ਜਾ ਰਿਹਾ। ਬਿਜਲੀ ਸਬਸਿਡੀ ਨੂੰ ਘਟਾਉਣ ਦੇ ਲਈ ਪੰਜਾਬ ਸਰਕਾਰ ਨੇ ਹੁਣ ਫਾਰਮੂਲਾ ਕੱਢਿਆ ਕਿ ਸੂਰਜੀ ਊਰਜਾ ਤੇ ਨਿਰਭਰ ਕਰੀਏ। ਸਬਸਿਡੀ ਦਾ ਬਿੱਲ ਜਿਹੜਾ ਇੱਕੀ ਹਜ਼ਾਰ ਨੌ ਸੌ ਨੌ ਲਗਭਗ ਬਾਈ ਹਜ਼ਾਰ ਕਰੋੜ ਨੂੰ ਪਹੁੰਚ ਗਿਆ, ਇਸ ਨੂੰ ਰੋਕੀਏ, ਇਸ ਨੂੰ ਘਟਾਈਏ। ਇਸ ਦੇ ਲਈ ਕਹਿੰਦੇ ਪਹਿਲੇ ਪੜਾਅ ਤੇ ਕੰਮ ਇਹ ਕਰੋ ਕਿ ਖੇਤੀ ਵਾਲੀਆਂ ਜਿਹੜੀਆਂ ਮੋਟਰਾਂ ਉਹਨਾਂ ਨੂੰ ਸੂਰਜੀ ਊਰਜਾ ਤੇ ਲਿਆਓ, ਉਹਨਾਂ ਨੂੰ ਸੋਲਰ ਤੇ ਲਿਆਓ, ਤਾਂ ਕਿ ਹਰੇਕ ਮੋਟਰ ਦੇ ਉੱਤੇ ਉਹੋ ਜਿਹਾ ਪ੍ਰਬੰਧ ਹੋ ਜਾਵੇ ਵੀ ਸੋਲਰ ਨਾਲ ਚੱਲਣ ਲੱਗ ਜਾਵੇ, ਜਾਂ ਆਪਣੇ ਜਿਹੜੇ ਮਤਲਬ ਕਿ ਗ੍ਰਿਡ ਨੇ, ਫੀਡਰ ਨੇ, ਉਹਨਾਂ ਨੂੰ ਸੂਰਜੀ ਊਰਜਾ ਤੇ ਕਰੀਏ, ਉੱਥੋਂ ਸਿੱਧੀ ਸਪਲਾਈ। ਸੋ ਇਸ ਪ੍ਰਕਿਰਿਆ ਤੇ ਹੁਣ ਕੰਮ ਸ਼ੁਰੂ ਹੋਇਆ। ਅਸਲ 'ਚ ਲੰਘੇ ਦਿਨੀ ਤੁਹਾਡੇ ਧਿਆਨ 'ਚ ਹੋਣਾ ਕਿ ਵਿੱਤ ਕਮਿਸ਼ਨ ਨਾਲ ਮੀਟਿੰਗ ਸੀ। ਵਿੱਤ ਕਮਿਸ਼ਨ ਦੇ ਅੱਗੇ ਪੰਜਾਬ ਸਰਕਾਰ ਨੇ ਹੈਂ ਕੇਂਦਰ ਨਾਲ ਉਹਨਾਂ ਦੇ ਮਸਲੇ ਨੇ ਜਿਹੜੇ, ਉਹਨਾਂ ਦਾ ਹਵਾਲਾ ਦਿੱਤਾ, ਆਪਣੇ ਖਰਚਿਆਂ ਦਾ ਹਵਾਲਾ ਦਿੱਤਾ, ਕੁਝ ਮੰਗਾਂ ਰੱਖੀਆਂ। ਪਰ ਕਹਿੰਦੇ ਵਿੱਤ ਕਮਿਸ਼ਨ ਨੇ ਚੰਗੀਆਂ ਝਾੜਾਂ ਵੀ ਪਾ ਲਈਆਂ ਕਿ ਭਾਈ ਆਹ ਮੁਫਤ ਬਿਜਲੀ ਵਾਲੀ ਸਕੀਮ ਤਾਂ ਤੁਸੀਂ ਆਪ ਲਿਆਂਦੀ ਆ, ਇਹ ਬੋਝ ਤਾਂ ਤੁਸੀਂ ਵਧਾਇਆ, ਇਹ ਜਿਹੀਆਂ ਸਬਸਿਡੀਆਂ ਵਾਲੇ ਤੁਸੀਂ ਵੋਟਾਂ ਦੇ ਲਾਲਚ 'ਚ ਪੰਗੇ ਤਾਂ ਲੈਂਦੇ ਹੋ, ਉਹਦੇ ਨਾਲ ਸੂਬੇ ਦਾ ਹੀ ਨੁਕਸਾਨ ਕਰਦੇ ਹੋ। ਸੋ ਇਹ ਸਾਰਿਆਂ ਦੇ ਵਿੱਚ ਕਹਿੰਦੇ ਉਹਨਾਂ ਸਾਹਮਣੇ ਫਿਰ ਇਹ ਤਜਵੀਜ਼ ਆਈ ਕਿ ਅਸੀਂ ਜੀ ਇਸ ਨੂੰ ਸੂਰਜੀ ਊਰਜਾ ਤੇ ਲਿਆਉਣ ਲਈ ਤਿਆਰ ਹਾਂ, ਤੁਸੀਂ ਸਾਡਾ ਸਹਿਯੋਗ ਕਰੋ, ਤੁਸੀਂ ਸਾਡਾ ਸਾਥ ਦਿਓ। ਸੋ ਹੁਣ ਵਿੱਤ ਕਮਿਸ਼ਨ ਦੇ ਰਾਹੀਂ ਇਹ ਗੱਲ ਤੋਰ ਕੇ ਪੰਜਾਬ ਸਰਕਾਰ ਆਪਣਾ ਬੋਝ ਘਟਾਉਣਾ ਚਾਹੁੰਦੀ ਆ ਤੇ ਦੂਏ ਪਾਸੇ ਉਹਨਾਂ ਨੇ ਬਕਾਇਦਾ ਤੌਰ ਤੇ ਪੰਜਾਬ ਊਰਜਾ ਵਿਕਾਸ ਏਜੰਸੀ ਜਿਹੜੀ ਹੈ ਪੇਡਾ, ਉਹਨੂੰ ਵੀ ਹਦਾਇਤ ਕਰ ਦਿੱਤੀ ਆ ਕਿ ਖੇਤੀਬਾੜੀ ਫੀਡਰਾਂ ਦੇ ਹਵਾਲੇ ਨਾਲ ਤੁਸੀਂ ਹੈਂ ਸੋ ਜੇ ਇਹਨੂੰ ਸੋਲਰ ਤੇ ਲਿਆਉਣਾ ਤਾਂ ਉਹਦੇ ਲਈ ਸਾਰੀ ਤਜਵੀਜ਼, ਸਾਰਾ ਖਰੜਾ, ਸਾਰੀ ਰਿਪੋਰਟ ਉਹ ਤਿਆਰ ਕਰੋ ਤੇ ਇਹਦੇ ਲਈ ਉਹ ਕਹਿੰਦੇ ਕਿ ਬਕਾਇਦਾ ਤੌਰ ਤੇ ਆਪਾਂ ਅਗਾਂਹ ਵਧੀਏ ਤਾਂ ਕਿ ਅਸੀਂ ਆਪਣਾ ਬੋਝ ਘਟਾ ਸਕੀਏ। ਕਿਸਾਨ ਕਹਿੰਦੇ ਪੰਜ ਸੌ ਮੈਗਾਵਾਟ ਤੋਂ ਲੈ ਕੇ ਦੋ ਕਿਲੋਵਾਟ ਤੱਕ ਦੀ ਸਮਰੱਥਾ ਵਾਲੇ ਆਪਣੇ ਖੁਦ ਦੇ ਨਵਿਆਉਣਯੋਗ ਜਿਹੜੇ ਉਹਨਾਂ ਦੇ ਊਰਜਾ ਵਾਲੇ ਹੈਗੇ ਪਲਾਂਟ, ਉਹਨਾਂ ਨੂੰ ਸਥਾਪਿਤ ਕਰ ਸਕਦੇ ਨੇ। ਉਹਦੇ ਲਈ ਸਰਕਾਰ ਸੋਚ ਰਹੀ ਹੈ ਕਿ ਅਸੀਂ ਉਹਨਾਂ ਦੇ ਉੱਥੇ ਪਲਾਂਟ ਲਵਾ ਦਈਏ। ਦੂਸਰੇ ਪਾਸੇ ਪੰਜਾਬ ਸਰਕਾਰ ਦੀ ਕਹਿੰਦੇ ਤਜਵੀਜ਼ ਅਨੁਸਾਰ ਇਹ ਹੈ ਕਿ ਤਿੰਨ ਸੌ ਪੰਜਾਹ ਖੇਤੀ ਫੀਡਰਾਂ ਨੂੰ ਜਾਂ ਪਝੱਤਰ ਹਜ਼ਾਰ ਖੇਤੀ ਮੋਟਰਾਂ ਨੂੰ ਸੂਰਜੀ ਊਰਜਾ ਤੇ ਪਹਿਲੇ ਪੜਾਅ 'ਚ ਲਿਆਈਏ। ਪਹਿਲੇ ਪੜਾਅ 'ਚ ਜਾਂ ਤਾਂ ਪਝੱਤਰ ਹਜ਼ਾਰ ਖੇਤੀ ਮੋਟਰਾਂ ਨੂੰ ਜਾਂ ਸਾਢੇ ਤਿੰਨ ਸੌ ਖੇਤੀ ਫੀਡਰਾਂ ਨੂੰ ਤੇ ਕਹਿੰਦੇ ਉਹਨੂੰ ਸੂਰਜੀ ਊਰਜਾ ਤੇ ਲਿਆਈਏ। ਇਹਦੇ ਨਾਲ ਹੀ ਉਹਨਾਂ ਨੂੰ ਲੱਗਦਾ ਕਿ ਸਾਡਾ ਪੌਣੇ ਤਿੰਨ ਸੌ ਕਰੋੜ, ਲਗਭਗ ਦੋ ਸੌ ਪਝੱਤਰ ਕਰੋੜ ਬਚਤ ਹੋ ਜਾਣੀ ਆ। ਫਿਰ ਇਹ ਤੋਂ ਬਾਅਦ ਉਹ ਕਹਿੰਦੇ ਕਿ ਜੇ ਅਸੀਂ ਇਹ ਗਿਣਤੀ ਵਧਾ ਕੇ ਫੀਡਰਾਂ ਵਾਲੀ ਪੰਦਰਾਂ ਸੌ ਤੱਕ ਲੈ ਗਏ ਤੇ ਸਰਕਾਰ ਨੂੰ ਬਾਰਾਂ ਸੌ ਕਰੋੜ ਤੱਕ ਦੀ ਬਚਤ ਹੋ ਜਾਣੀ। ਸੋ ਇਹ ਬਹੁਤ ਵੱਡੀ ਰਾਹਤ ਆ ਉਹਨਾਂ ਲਈ। ਸੋ ਮਤਲਬ ਇਹ ਬਾਰਾਂ ਸੌ ਕਰੋੜ ਦੀ ਬਚਤ ਦੇ ਹਵਾਲੇ ਨਾਲ ਉਹਨਾਂ ਨੂੰ ਲੱਗਦਾ ਕਿ ਸਾਡੇ ਲਈ ਸਬਸਿਡੀ ਦੇ ਵਿੱਚ ਚੰਗੀ ਰਾਹਤ ਦੇ ਸਕਦੀ ਹੈ। ਸੋ ਇਹ ਬੇਸ਼ੱਕ ਪਹਿਲੀ ਵਾਰ ਨਹੀਂ ਆਈ ਪੰਜਾਬ ਦੇ ਵਿੱਚ ਇਹ ਤਜਵੀਜ਼, ਇਸ ਤਜਵੀਜ਼ ਤੇ ਪਹਿਲਾਂ ਵੀ ਸਿਰ ਜੋੜ ਕੇ ਚਰਚਾ ਹੋ ਚੁੱਕੀ ਹੈ। ਮਨਪ੍ਰੀਤ ਬਾਦਲ ਦੇ ਸਮੇਂ ਵੀ ਇਹ ਗੱਲ ਚੱਲੀ ਸੀ, ਅਕਾਲੀ ਭਾਜਪਾ ਸਰਕਾਰ ਤੋਂ ਲੈ ਕੇ congress ਤੱਕ ਮਨਪ੍ਰੀਤ ਬਾਦਲ ਜਦੋਂ ਵਿੱਤ ਮੰਤਰੀ ਰਹੇ ਤਦ ਵੀ ਮੋਟਰਾਂ ਨੂੰ ਸੂਰਜੀ ਊਰਜਾ ਤੇ ਲਿਆਉਣ ਦੀ ਤਜਵੀਜ਼ ਤੇ ਕੰਮ ਸ਼ੁਰੂ ਹੋਇਆ ਸੀ, ਪਰ ਫਿਰ ਉਹ ਠੰਡੇ ਬਸਤੇ ਚਲਾ ਗਿਆ। ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਇਸ ਨੂੰ ਅਮਲੀ ਜਾਮਾ ਪਹਿਨਾਉਂਦੀ ਆ ਤਾਂ ਇਹ ਬਿਜਲੀ ਦੀ ਖਪਤ ਦੇ ਹਵਾਲੇ ਨਾਲ ਵੀ, ਸਰਕਾਰ ਦੇ ਖਰਚੇ ਦੇ ਹਵਾਲੇ ਨਾਲ ਵੀ ਤੇ ਹੋਰ ਪੰਜਾਬ ਦੇ ਆਰਥਿਕ ਤੌਰ ਦੇ ਹਵਾਲੇ ਨਾਲ ਵੀ ਇਹ ਲਾਹੇਵੰਦ ਵੀ ਹੋ ਸਕਦਾ, ਪਰ ਉਹਦੀ ਨੀਤੀ ਸਹੀ ਹੋਵੇ, ਸਪਸ਼ਟ ਹੋਵੇ, ਇਹ ਨਾ ਹੋਵੇ ਕਿ ਹੁਣ ਸੂਰਜੀ ਊਰਜਾ ਵਾਲੇ ਪਲਾਂਟ ਲਾਉਣ ਦੇ ਪਿੱਛੇ ਫਿਰ ਕੋਈ ਮੈਨੇਜਮੈਂਟ ਕੰਪਨੀ ਆ ਜਾਵੇ, ਹੈ ਨਾ।